ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਦਿੱਲੀ ਦੇ ਵਿੱਚ ਹੋਏ ਵੱਡੇ ਧਮਾਕੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਦਿੱਲੀ ਦੇ ਲਾਲ ਕਿਲੇ ਦੇ ਕੋਲ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਉੱਤੇ ਵੱਡਾ ਧਮਾਕਾ ਹੋਇਆ। ਇੱਕ ਕਾਰ ਦੇ ਵਿੱਚ ਬਲਾਸਟ ਹੋਇਆ, ਜਿਸ ਤੋਂ ਬਾਅਦ ਕਈ ਕਾਰਾਂ ਅੱਗ ਦੀ ਲਪੇਟ ਦੇ ਵਿੱਚ ਆਈਆਂ। ਤੇ ਇਹ ਧਮਾਕੇ ਦਾ ਕਾਰਨ ਕੀ ਸੀ? ਪਹਿਲਾਂ ਸਭ ਹੈਰਾਨ ਸੀ ਕਿ ਪਹਿਲਾਂ ਇਹ ਸੋਚਣ ਦੇ ਵਿੱਚ ਮਜਬੂਰ ਸੀ ਕਿ ਸ਼ਾਇਦ ਕੋਈ ਗੱਡੀ ਦੇ ਵਿੱਚ ਕੋਈ ਅਜਿਹੀ ਕਿੱਟ ਲੱਗੀ ਹੋਵੇਗੀ ਜੋ ਬਲਾਸਟ ਹੋਇਆ, ਪਰ ਬਾਅਦ ਦੇ ਵਿੱਚ ਇਸ ਦੀ ਪੁਸ਼ਟੀ ਹੋਈ ਆ ਕਿ ਇਹ ਧਮਾਕਾ ਕੋਈ ਆਮ ਨਹੀਂ ਸੀ, ਬਲਕਿ ਅੱਤਵਾਦੀਆਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਤਾਂ ਜਿਸ ਤੋਂ ਬਾਅਦ ਹਰ ਪਾਸੇ ਹਫੜਾ ਦਫੜੀ ਮਚ ਗਈ ਹੈ ਤੇ ਇਸ ਅੱਤਵਾਦੀ ਹਮਲੇ ਦੇ ਵਿੱਚ 8 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ, 30 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਦਿੱਲੀ ਪ੍ਰਸ਼ਾਸਨ ਦੇ ਵੱਲੋਂ, ਦਿੱਲੀ ਦੀ ਸਰਕਾਰ ਦੇ ਵੱਲੋਂ ਅਲਰਟ ਦੇ ਉੱਤੇ ਕਰ ਦਿੱਤਾ। ਉਧਰ ਯੂਪੀ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਮਿਤ ਸ਼ਾਹ ਦੇ ਨਾਲ ਗੱਲਬਾਤ ਕਰਕੇ ਇਸ ਧਮਾਕੇ ਦੇ ਬਾਰੇ ਜਾਣਕਾਰੀ ਲਈ ਆ। ਤਾਂ ਸਿਆਸਤਦਾਨਾਂ ਦੇ ਟਵੀਟ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕਰਕੇ ਕਿਹਾ ਕਿ ਅੱਤਵਾਦੀਆਂ ਦੇ ਲਈ ਕੋਈ ਨਰਮ ਦਿਲੀ ਨਹੀਂ ਅਪਣਾਉਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਅੱਜ ਦਿੱਲੀ ਦੇ ਵਿੱਚ ਇਹ ਇੱਕ ਅੱਤਵਾਦੀ ਧਮਾਕਾ ਹੋਇਆ, 8 ਲੋਕਾਂ ਦੀ ਜਾਨ ਇਸ ਧਮਾਕੇ ਦੇ ਵਿੱਚ ਚਲੇ ਗਈ। ਉਸ ਤੋਂ ਬਾਅਦ ਹਰ ਪਾਸੇ ਦਹਿਸ਼ਤ ਦਾ ਮਾਹੌਲ ਹੈ। ਤਾਂ ਡਾਕਟਰਾਂ ਨੂੰ ਵੀ ਹਸਪਤਾਲਾਂ ਦੇ ਵਿੱਚ ਬੁਲਾ ਲਿਆ ਗਿਆ। ਜਿਹੜੇ ਡਾਕਟਰਾਂ ਦੀ ਸ਼ਿਫਟ ਖਤਮ ਹੋ ਚੁੱਕੀ ਸੀ, ਦੁਬਾਰਾ ਬੁਲਾ ਲਿਆ। ਜਿਹੜੇ ਡਾਕਟਰ ਹਸਪਤਾਲਾਂ ਦੇ ਵਿੱਚ ਨੇ, ਉਹਨਾਂ ਨੂੰ ਕਹਿ ਦਿੱਤਾ ਤੁਸੀਂ ਉੱਥੇ ਹੀ ਸਟੇ ਰਹੋ, ਤੁਸੀਂ ਉੱਥੇ ਹੀ ਰਹੋ, ਕਿਉਂਕਿ ਹਾਲੇ ਤਾਂ ਸਿਰਫ 8 ਲੋਕਾਂ ਦੀ ਪੁਸ਼ਟੀ ਹੋਈ ਆ, 30 ਲੋਕਾਂ ਤੋਂ ਵੱਧ ਜ਼ਖਮੀ ਹੋਏ ਨੇ। ਤਾਂ ਹੋਰ ਕਿੰਨੇ ਲੋਕ ਜ਼ਖਮੀ ਹੋ ਸਕਦੇ ਨੇ, ਕਿੰਨੇ ਲੋਕਾਂ ਦੀ ਹੋਰ ਜਾਨ ਜਾ ਸਕਦੀ ਆ ਇਸ ਅੱਤਵਾਦੀ ਹਮਲੇ ਦੇ ਵਿੱਚ? ਤਾਂ ਅੱਤਵਾਦੀ ਹਮਲੇ ਦੀ ਪੁਸ਼ਟੀ ਹੋ ਚੁੱਕੀ ਹੈ। ਵੱਡਾ ਧਮਾਕਾ ਜਿਸ ਨੇ ਇਕੱਲਾ ਦਿੱਲੀ ਨਹੀਂ, ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਸ ਤੋਂ ਪਹਿਲਾਂ 11 ਸਾਲ ਬਾਅਦ ਪਹਿਲਾਂ ਜਿਹੜਾ ਆ ਦਿੱਲੀ ਦੇ ਵਿੱਚ ਇੱਕ ਅਜਿਹਾ ਹੀ ਅੱਤਵਾਦੀ ਹਮਲਾ ਹੋਇਆ ਸੀ, ਅਜਿਹਾ ਹੀ ਬਲਾਸਟ ਹੋਇਆ ਸੀ, ਹਾਈ ਕੋਰਟ ਦੇ ਬਾਹਰ ਬਲਾਸਟ ਹੋਇਆ ਸੀ ਉਹ, ਉਸ ਦੇ ਵਿੱਚ 15 ਲੋਕਾਂ ਦੀ ਜਾਨ ਗਈ ਸੀ। ਉਸ ਤੋਂ ਪਹਿਲਾਂ ਹੁਣ ਜੇਕਰ ਇਸ ਧਮਾਕੇ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਗਾਮ ਦੇ ਵਿੱਚ ਸਭ ਨੂੰ ਪਤਾ ਕਿਸ ਤਰੀਕੇ ਦੇ ਨਾਲ ਅੱਤਵਾਦੀਆਂ ਦੇ ਵੱਲੋਂ 26 ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਜਿਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਤਾਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਤਾਂ ਹੁਣ ਦਿੱਲੀ ਦੇ ਵਿੱਚ ਹੋਏ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲਾਂ ਇਹ ਵੱਡੇ ਧਮਾਕੇ ਨੇ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੀ ਪੈਦਾ ਕਰ ਦਿੱਤਾ, ਖੌਫ ਪੈਦਾ ਕਰ ਦਿੱਤਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਦਿੱਲੀ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ, ਅੱਤਵਾਦੀ ਹਮਲਾ ਹੋਇਆ, ਕਾਰ ਦੇ ਵਿੱਚ ਬਲਾਸਟ ਹੋਇਆ, ਕਈ ਕਾਰਾਂ ਅੱਗ ਦੀ ਲਪੇਟ ਦੇ ਵਿੱਚ ਆਈਆਂ। ਮੌਕੇ ਦੇ ਉੱਤੇ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ। ਲੋਕ ਕਾਫੀ ਡਰ ਚੁੱਕੇ, ਲੋਕ ਕਾਫੀ ਸਹਿਮ ਚੁੱਕੇ ਨੇ। 8 ਲੋਕਾਂ ਦੀ ਜਾਨ ਚਲੀ ਜਾ ਚੁੱਕੀ ਹੈ, ਇਹ ਅੰਕੜਾ ਹੋਰ ਵੀ ਵੱਧ ਸਕਦਾ। ਜ਼ਖਮੀ ਕਈ ਹੋਏ ਨੇ, ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗ ਚੁੱਕੀਆਂ ਨੇ, ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਤਾਂ ਇਹ ਵੱਡਾ ਧਮਾਕਾ ਜੋ ਹੋਇਆ, ਵਾਕਈ ਹੀ ਇਹ ਅੱਤਵਾਦੀਆਂ ਨੂੰ ਹੁਣ ਮੂੰਹ ਤੋੜਵਾਂ ਜਵਾਬ ਦੇਣ ਦੀ ਵਾਰੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਆਪਰੇਸ਼ਨ ਸਿੰਦੂਰ ਚਲਾਇਆ ਸੀ ਭਾਰਤ ਦੇ ਵੱਲੋਂ, ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ ਭਾਰਤੀ ਫੌਜ ਦੇ ਵੱਲੋਂ, ਹੱਥ ਖੜੇ ਕਰਵਾ ਦਿੱਤੇ ਸੀ ਪਾਕਿਸਤਾਨੀਆਂ ਦੇ। ਤਾਂ ਹੁਣ ਵੀ ਅੱਤਵਾਦੀ ਜਿਹੜੇ ਨੇ ਇਹ ਸਾਜ਼ਿਸ਼ਾਂ ਘੜਨ ਦੇ ਵਿੱਚ ਲਗਾਤਾਰ ਰਹਿੰਦੇ ਨੇ। ਲਗਾਤਾਰ ਪੰਜਾਬ ਦਾ ਮਾਹੌਲ ਹੋਵੇ ਭਾਵੇਂ ਦਿੱਲੀ ਦਾ ਮਾਹੌਲ ਹੋਵੇ, ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਕਰਦੇ ਨੇ। ਤਾਂ ਰਾਜਧਾਨੀ ਦੇ ਵਿੱਚ ਇਹ ਹਮਲਾ ਵਾਕਈ ਹੀ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਵੀ ਛੱਡ ਕੇ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਅੱਤਵਾਦੀ ਆਏ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇੱਕ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ, ਹਿਰਾਸਤ ਦੇ ਵਿੱਚ ਵੀ ਲਿਆ। ਤਾਂ ਖੈਰ ਕੀ ਉਹੀ ਵਿਅਕਤੀ ਸੀ, ਕਿ ਉਹ ਵਿਅਕਤੀ ਸ਼ੱਕ ਦੇ ਆਧਾਰ ਦੇ ਉੱਤੇ ਕਰਿਆ, ਉਸ ਦੇ ਕੋਲੋਂ ਕੋਈ ਸੁਰਾਗ ਮਿਲ ਸਕਦੇ ਨੇ। ਤਾਂ ਅਹਿਮ ਤੇ ਵੱਡੀ ਖਬਰ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ, ਦਿੱਲੀ ਦੇ ਵਿੱਚ ਵੱਡਾ ਬਲਾਸਟ ਹੋਇਆ, ਅੱਤਵਾਦੀ ਹਮਲਾ ਹੋਇਆ। ਇਸ ਅੱਤਵਾਦੀ ਹਮਲੇ ਤੋਂ ਬਾਅਦ ਹੁਣ ਭਾਰਤ ਕਿਸ ਤਰੀਕੇ ਦੇ ਨਾਲ ਇਹਨਾਂ ਅੱਤਵਾਦੀਆਂ ਨੂੰ ਜਵਾਬ ਦਿੰਦਾ, ਇਹ ਦੇਖਣ ਵਾਲੀ ਗੱਲ ਹੈ। ਇਸ ਮਾਮਲੇ ਦੇ ਵਿੱਚ ਜੋ ਵੀ ਅਪਡੇਟ ਹੋਵੇਗੀ ਉਹ ਤੁਹਾਡੇ ਨਾਲ ਪਲ-ਪਲ ਸਾਂਝੀ ਕਰਦੇ ਰਹਾਂਗੇ।